ਸਤਿ ਸ੍ਰੀ ਅਕਾਲ ਜੀ। ਸਪਰੇਅ ਕਰਨ ਲੱਗਿਆ ਬੰਦਾ ਸਾਜਰੇ ਸਾਜਰੇ। ਤੇ ਇੱਧਰ ਸਰਦਾਰ ਸਾਹਿਬ ਫਿਰਦੇ ਆ, ਗੇੜੇ ਕੱਢਦਾ ਡੇ। ਇਹ ਕੀਤੀ ਆਪਾਂ ਕੋਸਾਈਡ ਕਾਪਰ, ਕਾਪਰ ਦੀ ਸਪਰੇਅ 26 ਝੋਨੇ ਤੇ, ਤੇ ਨਾਲ ਹੈਗੀ ਆ ਸੁੰਡੀ ਵਾਲੀ ਲੂੰਡਾ ਮਾਈ, ਇਹਦਾ ਨਾਂ ਕੀ ਆ, ਨਿਹੰਤੋ। ਆ ਕੀਤੀ ਆ, ਨਾਲ ਪਾਇਆ ਦੂਜਾ ਉਹ ਸਟਿੱਕਰ, ਬੱਦਲਬਾਈ ਜੀ ਆ, ਉਹ ਫਿਰਦਾ ਕਰਦਾ। ਇਹ 26 ਝੋਨਾ ਹੁਣ ਨਿਸਾਰੇ ਤੇ ਆ, ਹੁਣ ਹੋ ਗਈ ਇੱਕ ਅੱਧੀ ਹੋਰ ਹੋ ਜੂ। ਇੱਧਰ ਤਾਂ ਨਿਸਰਿਆ ਆ ਆਪਣਾ ਮੋਟਾ ਝੋਨਾ ਸੀ ਜਿਹੜਾ, ਉਹ ਤਾਂ ਸਾਰਾ ਨਿਸਰਿਆ ਪਿਆ ਵਾ। ਟੈਡੀ, ਲਿਬੜੀਂ ਨਾ, ਮੋਟਰਸਾਈਕਲ ਦੇ ਉੱਤੇ ਬਹਿ ਕੇ ਜਾਣਾ ਓਏ। ਹਾਂ, ਸਾਰਾ ਝੋਨਾ ਨਿਸਰਿਆ ਪਿਆ ਵਾ ਇੱਧਰ ਤਾਂ। ਆਹ ਆਪਣਾ ਅਨਾਰਾਂ ਦਾ ਬੂਟਾ, ਅਨਾਰ ਦੇਖੋ ਕਿੰਨੇ ਲੱਗੇ ਹੋਏ ਆ। ਭਰਿਆ ਪਿਆ। ਹਲੇ ਤਾਂ ਆਹ ਇੱਥੇ ਲੰਘਦੇ ਲੰਘਦੇ ਕਰਕੇ ਆ, ਇਹਦਾ ਬੀਜ ਡਿੱਗ ਪਿਆ। ਅੱਛਾ, ਇਹ ਨੇ ਟੁੱਟ ਕੇ ਥੱਲੇ ਡਿੱਗ ਪਏ ਫੁੱਲ। ਚੱਲ ਚੱਲੀਏ ਓਏ ਟੈਡੀ, ਚੱਲ ਚੱਲੀਏ। ਲਓ ਜੀ, ਮੀਂਹ ਪੈਂਦਾ, ਬਹੁਤ ਜ਼ੋਰ ਦੀ ਬਾਰਿਸ਼, ਕਣੀਆਂ, ਮੀਂਹ, ਰੇਨ। ਫੱਟੇ ਚੱਕੀ ਜਾਂਦੇ ਤੇ ਇੱਧਰ ਟੈਡੀ ਸਿਆਂ ਬੈਠਾ ਆਰਾਮ ਨਾਲ ਦੇਖਦਾ। ਉਹ ਕੋਠਾ ਚੋਂਦਾ ਉਹ ਟੈਡੀ ਆਪਣਾ ਕੱਚਾ ਓਏ। ਐਨ ਪਈਆਂ ਦੇ ਬਰਾਬਰ ਪਾਣੀ ਹੋਇਆ ਪਿਆ।
ਲਓ ਜੀ, ਪ੍ਰਮਾਤਮਾ ਫੇਰ ਲੱਗ ਗਿਆ ਮੀਂਹ ਪਾਉਣ। ਨਿੱਕੀ ਨਿੱਕੀ ਕਣੀ ਦਾ ਮੀਂਹ ਪਾਈ ਜਾਂਦਾ, ਹਟਦਾ ਹੀ ਨਹੀਂ।